ਟੀਮ ਬਹੁਤ ਤਕੜੀ ਬਣ ਗਈ ਸੀਗੀ, ਤਾਂ ਫਿਰ ਵੀ ਬਹੁਤ ਵਧੀਆ ਪਲੇਅਰਾਂ ਨੇ ਜ਼ੋਰ ਮਾਰਿਆ।
ਕੈਨੇਡਾ ਦੇ ਵਿੱਚ ਮੈਚ ਜਿੱਤਣ ਤੋਂ ਬਾਅਦ Amba Sur Singh ਤੇ Yad kotli ਨੇ ਕੀ ਕਿਹਾ, ਆਓ ਦੇਖੀਏ ਵੀਡੀਓ।
ਲੋਕੀ ਕਹਿੰਦੇ ਭਾਜੀ ਕਿ
ਹਾਂਜੀ, ਬਹੁਤ ਵਧੀਆ। ਪਹਿਲਾਂ ਤਾਂ ਲਾਈਵ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਹੜਾ ਸਾਰੀ ਦੁਨੀਆ ਨੂੰ ਦਿਖਾਉਂਦੇ ਆ। ਬਾਕੀ ਸਾਰੇ ਮੁੰਡਿਆਂ ਨੇ ਬਹੁਤ ਜ਼ੋਰ ਮਾਰਿਆ, ਇਹ ਸਾਡੇ ਭਰਾ ਨੂੰ ਲਿਆਂਦਾ ਸੀ, ਬਾਕੀ ਵੀ ਉਹਦੇ ਨਾਲ ਹੀ ਸਾਰੇ ਸ਼ੇਰ ਬਣ ਗਏ। ਤੁਹਾਨੂੰ ਪਤਾ ਵੀ ਜਿਹੜੇ ਅਜਲੇ ਕਹਿੰਦੇ ਆਉਣਾ ਨਹੀਂ, ਚਲੋ ਵਾਹਿਗੁਰੂ ਨੇ ਉੱਪਰ ਨੂੰ ਲਿਆਂਦਾ।
ਕਹਿੰਦੇ ਆ ਨਹੀਂ ਹੋਣਾ,
ਅਸੀਂ ਬੜੇ ਚਿਰਾਂ ਬਾਅਦ ਪਹਿਲਾ ਕੱਪ ਬਹੁਤ ਜਿੱਤੇ ਅਸੀਂ, ਪਰ ਜਦ ਦੇ ਇਕੱਠੇ ਹੋਏ ਆ ਅਸੀਂ ਪਹਿਲਾ ਕੱਪ ਜਿੱਤਿਆ ਵੀ ਸਾਡੇ ਪ੍ਰਧਾਨ ਜੀ ਦਾ ਜ਼ਿਆਦਾ ਹੋਇਆ
Yad kotli ਸਾਡੇ ਨਾਲ ਬਹੁਤ ਦੇਰ ਤੋਂ ਜੁੜਿਆ ਹੋਇਆ ਸਾਡੇ ਕਲੱਬ ਨਾਲ, ਸੋ ਅੱਜ ਬਹੁਤ ਸੋਹਣੇ ਜੱਫੇ ਲਾਏ, ਇਹਦਾ ਵੀ ਬਹੁਤ ਬਹੁਤ ਧੰਨਵਾਦ ਹੈ।
ਜਿਹੜਾ ਸਾਡੇ।
ਹਾਂ, ਮੈਂ ਜਿਵੇਂ ਤੁਸੀਂ ਨਾ ਗੱਲ ਕਰੀ ਸੀ ਵੀ ਜਦੋਂ ਟੀਮ ਬਣਾਉਣ ਲੱਗਦੇ ਆ ਸਮਾਂ ਜ਼ਰੂਰ ਲੱਗ ਜਾਂਦਾ, ਪਰ ਇੱਕ ਦਿਨ ਅੱਜ ਉਹ ਸਮਾਂ ਆ ਗਿਆ ਜਿਹੜਾ ਕੱਪ ਤੁਹਾਡੇ ਹੱਥ ਆਇਆ।
ਸਭ ਤੋਂ ਪਹਿਲਾਂ ਅਸੀਂ ਜਿਹੜੀ ਚੋਣ Yad kotli ਦੀ ਕਰਦੇ ਹਾਂ ਤੇ ਇਹਦੀ ਸਲਾਹ ਦੇ ਨਾਲ ਹੀ ਸਾਰੇ ਪਲੇਅਰ ਲੈਂਦੇ ਆ।
Very nice, very nice.
ਬਾਕੀ ਇਹ ਸਾਰੇ ਸਾਡੇ ਸਪਾਂਸਰਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ। ਕੈਂਗ ਸਪੋਰਟਸ ਕਲੱਬ ਜਿਹੜੀ ਆਪਣੇ ਸੈਕਰਾਮੈਂਟੋ, ਉਹ ਨਹੀਂ ਸਾਡਾ ਬਹੁਤ ਜ਼ਿਆਦਾ, ਉਹ ਕਹਿੰਦੇ ਪੈਸੇ ਦੀ ਗੱਲੇ ਕੋਈ ਨਹੀਂ। ਬਾਕੀ ਕੁਲਵੰਤ ਧਾਮੀ ਹੋਣੀ, ਉਹ ਨਹੀਂ ਭਰਾਵਾਂ ਜੌਨ ਸਿੰਘ ਗਿੱਲ, ਆਪਣੇ ਬੈਨ ਕੋਲੋਂ ਜਵਾਰੇ ਹੋਣੀ ਤੇ ਆਪਣੇ ਲੱਡੂ ਬਾਈ ਮੱਖਣ ਧਾਲੀਵਾਲ।
GTA ਦੇ ਸਪਾਂਸਰ ਵਾ, ਮੈਂ ਬਹੁਤ ਉਹਨਾਂ ਦਾ ਧੰਨਵਾਦ ਕਰਦਾ ਵਾਂ ਜਿਨ੍ਹਾਂ ਨੇ ਮੈਨੂੰ ਚੁਣਿਆ। ਮੈਂ ਉਹਨਾਂ ਦਾ ਪਰਿਵਾਰ ਵਾਂਗੂ ਸਾਰਾ ਟਰੀਟ ਕਰਦਾ ਵਾਂ ਕਿ ਆਪਣੇ ਦਿਲੋਂ ਕਰਦਾ ਵਾਂ ਕਿ ਹਾਂ ਵੀ ਕਿਹੜੀ ਕਿੱਦਾਂ ਟੀਮ ਖਿਡਾਉਣੀ ਆ, ਕਿ ਕਿੱਦਾਂ ਸਾਰੇ ਬੰਦੇ ਸੈੱਟ ਕਰਨੇ। ਇਹਨਾਂ ਨੇ ਮੈਨੂੰ ਆਪ ਹੀ ਸਲਾਹ ਹਰ ਇੱਕ ਟਾਈਮ ਤੇ ਕਰਦੇ ਆ ਕਿ ਇੱਥੇ ਯਾਰ ਕਿੱਦਾਂ ਕਰੀਏ, ਇੱਥੇ ਇੱਦਾਂ ਕਿੱਦਾਂ ਕਰੀਏ, ਹਨਾ। ਤੇ ਮੈਂ ਬਹੁਤ ਬਹੁਤ ਇਹਨਾਂ ਦਾ thank you ਆ ਤੇ ਬਾਕੀ ਅੱਗੇ ਵੀ ਪੂਰਾ ਜ਼ੋਰ ਮਾਰਾਂਗੇ ਤੇ ਸਾਡੇ ਟੀਮ ਅੱਜ ਜਿੱਤੀ ਆ ਤੇ ਬਹੁਤ ਬਹੁਤ ਵਧਾਈਆਂ GTA ਨੂੰ ਤੇ ਮੈਨੂੰ ਬਹੁਤ ਦਿਲੋਂ ਖੁਸ਼ੀ ਆ।
ਅੱਜ ਤਾਂ ਮੈਨੂੰ ਲੱਗਦਾ ਵੀ ਸਾਰਾ ਰਾਤ ਪਾਰਟੀ ਚੱਲੂਗੀ, ਮੈਨੂੰ ਲੱਗਦਾ ਨਾ, ਲੱਗਦਾ ਇਹ ਤੇ। ਸ਼ੰਕਰ ਵੀਰ, ਹਾਂਜੀ ਭਾਜੀ।
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਲੱਗਾ ਵਾ ਜਿੱਦਾਂ ਆਪਾਂ ਜਿੱਤ ਗਏ। ਆਪਣੇ ਸਾਰੇ ਪ੍ਰਮੋਟਰਾਂ ਦਾ ਧੰਨਵਾਦ ਜਿਹਨਾਂ ਟੀਮ ਬਣਾਈ ਸਾਨੂੰ।
ਬਹੁਤ ਵਧੀਆ। ਕਰਮਜੀਤ ਭਾਜੀ।
ਹਾਂਜੀ। GTA ਜਿੱਤਦੀ ਨਹੀਂ ਆ, ਐਦਾਂ ਕਹਿੰਦੇ ਸੀ, ਕਹਿੰਦੇ ਤੂੰ ਵੀ ਅੱਲਾ ਭਲਾ ਨਹੀਂ ਜਿੱਤਣੀ ਇਹ। ਮੈਂ ਕੋਈ ਨਹੀਂ ਮਹਾਰਾਜ, ਰੱਬ ਸਾਥ ਚਾਹੀਦਾ ਦੁਨੀਆ ਦਾ ਕੋਈ ਨਹੀਂ। ਹਾਂਜੀ, ਐਦਾਂ ਕਹਿੰਦੇ ਸੀ ਜੀ ਲੋਕੀ ਹਨਾ, ਇਸ ਕਰਕੇ।
ਬਹੁਤ ਬਹੁਤ ਸਾਲਾਂ ਤੋਂ ਟੀਮ
ਅੰਬੇ ਵੀਰ,
ਹਾਂਜੀ ਹਾਂਜੀ, ਬਹੁਤ ਕਹਿੰਦੇ ਸੀ ਆਪਾਂ ਨੂੰ, ਮੈਨੂੰ ਵੀ ਕਹਿੰਦੇ ਸੀ।
ਬਣਾਉਂਦੇ ਸੀ, ਪਰ ਐਤਕੀ ਜਿੱਤੀ ਆ ਤਕੜੀ, ਪਰ ਇਹ ਅੰਬੇ ਭਰਾ ਦਾ ਬਹੁਤ ਜ਼ਿਆਦਾ ਸਹਿਯੋਗ ਹੈ ਜਿੱਤਣ।
ਇਸ ਕਰਕੇ ਬਹੁਤ thank you ਲੋਕਾਂ ਦਾ, ਲੋਕਾਂ ਕਰਕੇ ਅਸੀਂ ਜਿੱਤ ਗਏ, ਉਹਨਾਂ ਕਿਹਾ ਅਸੀਂ ਜਿੱਤ ਗਏ।
ਇਹ ਛੋਟਾ ਵੀ ਸਾਡੇ।
ਅੰਬੇ ਵੀਰ, ਦੋ ਮੈਚਾਂ 'ਚ 45 ਰੇਡਾਂ, 42 ਨੰਬਰ, ਕਿਵੇਂ ਦੇਖਦੇ ਹੋ? ਵੀ ਲੱਗਦਾ ਸੀ ਵੀ ਇੰਨੀਆਂ ਪਾ ਦੂੰਗਾ, ਉਮੀਦ ਸੀ ਆਪਣੇ ਆਪ ਤੇ ਯਾਰ 20 22 ਤਾਂ ਪਾ ਹੀ ਦੇਣਾ ਰੈਗੂਲਰ ਹੀ?
ਹਾਂਜੀ ਭਾਜੀ, ਜਦੋਂ ਰੱਬ ਸਾਥ ਹੋਵੇ ਲਾ ਲਓ ਹਨਾ, ਮਿਹਨਤ ਕੀਤੀ ਹੋਵੇ, ਫਿਰ ਲਾ ਲਓ ਕੋਈ ਵੀ ਕੰਮ ਕਰਨ ਵਾਲਾ ਬੰਦਾ ਚਾਹੀਦਾ ਕਰ ਦਈਦਾ। ਹਾਂਜੀ, ਬਾਕੀ ਸਾਰਿਆਂ ਸਾਡੀ ਟੀਮ ਨਾਲ ਜਿੱਤ ਗਏ ਅਸੀਂ, ਮਤਲਬ ਬਹੁਤ ਖੁਸ਼ੀ ਹੋਈ ਭਾਜੀ ਇਹਨਾਂ ਨਾਲ ਕਰਕੇ। ਇਹਨਾਂ ਨੇ ਸਾਨੂੰ ਸੱਦਿਆ ਸੀ, ਮੁੱਲ ਮੋੜਤਾ। ਬਹੁਤ thank you. ਗਾਂਹ ਵੀ ਜ਼ੋਰ ਮਾਰਾਂਗੇ। ਹਾਂਜੀ ਹਾਂਜੀ ਹਾਂਜੀ, ਮਾਰਾਂਗੇ ਜ਼ਰੂਰ ਜੀ।
ਕਾਂ ਵੀ ਅੱਗੇ ਵੀ ਮਾਰਨਾ ਬੱਗ ਭਾਜੀ।
ਬਹੁਤ thank you ਇਹਨਾਂ ਦਾ।